ਹਾਂ ਰਾਜੂ ਆ ਗਿਆ ਕਿੱਥੋਂ ਆਇਆ ਵਾ?
ਮੈਂ ਬ- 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 ਬਾਹਰ ਖਲੋਤਾ ਚੌਂਕ ਚ।
ਆ ਕਿਹਦਾ ਨਿਆਣਾ ਚੁੱਕ ਲਿਆਇਆ ਵਾ?
ਗੁਆਂਢੀਆਂ ਦਾ ਬੱਚਾ ਤੇ ਰ- ਕੁੜੀ ਲੰਘਣ ਦੀ ਲਾਗੋਂ।
ਅੱਛਾ।
ਮੈਨੂੰ ਵੀਰੇ ਮੈਨੂੰ ਫਾਲਾ ਲਾਉਂਦਾ ਰੋਂਦਾ ਹੀ ਏ।
ਅੱਛਾ ਅੱਛਾ ਚੱਲ ਬਹਿ ਜਾ ਇਹ ਤੇ ਹੁਣ ਵੀ ਰੋਈ ਜਾਂਦਾ ਵਾ।
ਆ ਹੋਣੀ ਜਿੱਦ ਕਰਦਾ ਜਿੱਦ ਬਹੁਤ ਕਰਦਾ ਏ ਬੜੀ ਜਿੱਦ ਕਰਦਾ ਏ।
ਅੱਛਾ ਅੱਛਾ।
ਕੀ ਕਰਨਾ ਫਿਰ? ਨਿਆਣੇ ਆ ਹੁਣ ਨਿਆਣੇ ਨੂੰ ਸਾਂਭਣੇ ਪੈਣੇ ਆ।
ਹਾਂ ਚੱਲ ਕੋਈ ਨਹੀਂ ਨਾਲੇ ਹਾਂ
ਜਿੱਦ ਕਰਦਾ ਬਹੁਤ ਜ਼ਿਆਦੀ। ਹਾਂ ਬਹੁਤ ਜ਼ਿਆਦੀ ਜਿੱਦ ਕਰਦਾ। ਆ ਆ ਨੂੰ ਤੇ ਅੱਗੇ ਟੈਨਸ਼ਨ ਲੱਗੀ ਮੈਨੂੰ। ਬ- ਬ- ਉਹ ਸ- ਸਿਮਰ ਆਈ।
ਕਾਦੀ ਆਹੋ ਆਈ ਹੀ ਸਿਮਰ ਆਈ ਤੇਰੇ ਨਾਲ ਵੀ ਕੋਈ ਗੱਲ ਕਰ ਗਈ ਆ?
ਆ ਮੈਨੂੰ ਫੋਨ ਤੇ ਕੀਤੀ ਗੱਲ ਤੇ ਮੈਂ ਨਾ ਖਰਚਾ ਸੁਣਾ ਗਈ।
ਹਾਂ। ਹਾਂ।
ਕੀ ਕਹਿ ਗਈ ਆ?
ਉਹ ਏਸੀ ਲੈ ਕੇ ਦੋ ਮੈਨੂੰ।
ਲੈ ਸਾਨੂੰ ਇੱਥੇ ਭਈਏ ਦਾ ਖਰਚਾ
ਹਾਂ।
ਹਾਂ
ਪਾਰਲਰ ਦਾ ਖਰਚਾ ਹੈ ਤੇ ਮੁੰਡੇ ਨੂੰ ਮੁੰਡੇ ਨੂੰ ਚੋਰੀ ਛੱਪੀ ਬਾਹਰ ਏਸੀ ਦਾ ਸੁਣਾ ਗਈ ਓ।
ਹਾਂ ਤੇ ਉਹਨੂੰ ਏਸੀ ਕਹਿ ਗਈ ਆ। ਹਾਂ ਵੀ ਆਂਦੀ ਆ।
ਬੜਾ ਬ- ਬ- ਬਹੁਤ ਪਰੇਸ਼ਾਨ ਮੈਂ ਤੇ ਮੈਨੂੰ ਸਮਝ ਨਹੀਂ ਆਉਂਦੀ ਪੈਸੇ ਆਉਣੇ ਕਿੱਥੋਂ ਆ ਇੰਨੇ ਕਿੱਥੋਂ ਕਰਨਾ ਖਰਚਾ ਇੰਨਾ।
ਕੀ ਨਾ ਵਾਕਈ ਗੱਲ ਤੇ ਸਹੀ ਭੈਣ ਵੇਲਾ ਤੂੰ ਆਨੀ ਹੈ ਨਹੀਂ ਇਹ ਬੜੀਆਂ ਚੰਗੀਆਂ ਵਾ।
ਹਾਂ
ਨਹੀਂ ਸਿਮਰ ਉਤਰਾ ਇੱਕ ਗੱਲ ਹੈਗੀ ਸਾਡੇ ਸਾਹਮਣੇ ਹੋਰ ਤੇ ਬਾਹਰ ਜਾ ਕੇ ਹੋਰ।
ਹੋਰ।
ਸਾਨੂੰ ਵੀ ਇੰਨੇ ਖਰਚੇ ਸੁਣਾ ਗਈ ਤੇ ਹੁਣ ਮੁੰਡੇ ਨੂੰ ਤੇ ਉਹ ਵਿਚਾਰਾ ਕੀ ਕਰੂਗਾ?
ਕੀ ਕਰੂਗਾ? ਏਸੀ ਕਿੰਨੇ ਦਾ ਕਿੰਨੇ ਦਾ ਪੋਤਾ ਹੁੰਦਾ ਭਲਾ ਏਸੀ?
ਏਸੀ ਘੱਟੋ ਘੱਟ ਵ- ਵਧੀਆ ਹੋਣਾ ਸਤਾਈ ਹਜ਼ਾਰ ਦਾ।
ਹਾਏ ਮੇਰਾ ਬੀਪੀ ਘਟ ਗਿਆ ਭੈਣਾ।
ਹਾਏ।
ਹਾਏ ਇੰਨਾ ਮਹਿੰਗਾ?
ਹੈਂ? ਆਹੋ ਤੇਰਾ ਤੇ ਬੀਬੀ ਘਟਿਆ ਘਟਿਆ ਮੇਰਾ ਤੇ ਲੋਹੀ ਹੋ ਗਿਆ ਉਕਾ ਹੀ।
ਹਾਏ। ਹਾਏ ਕੀ ਕਰਾਂਗੇ ਭੈਣਾ ਕੀ ਕਰਾਂਗੇ?
ਕੀ ਕਰਨਾ
ਬੜਾ ਬੜੇ ਪ- ਪਰੇਸ਼ਾਨ ਆ ਕੀ
ਹਾਏ
ਉਹਨੇ ਤੇ ਐਡੀ ਜਿੱਦ ਵਾਲੀ ਆ ਨਾ ਕੁੜੀ ਕੁੜੀ ਤੇ ਉਤੋਂ ਵੀ ਤਾਂ ਵਾ ਨਾ ਤੇ
ਕਰਨਾ
ਕੁੜੀ ਜ਼ਿਆਦੀ ਭੈਣ।
ਸਿਮ ਜਿਹੜੀ ਉਹ ਕੁੜੀ ਸਿਮਰ ਆ ਨਾ।
ਮੈਂ ਤੇ ਵ- ਵ- ਵਾਹਿਗੁਰੂ ਮੈਂ ਤੇ ਵ- ਵ- ਵਾਹਿਗੁਰੂ ਦੇ ਹੱਥ ਜੋੜਦਾ ਵੀ ਸ- ਸ- ਸੱਚਾ ਪਾਤਸ਼ਾਹ ਜੇ ਚਲੋ ਹੁਣ ਕਹਿ ਗਈ ਆ ਤੇ ਹੁਣ ਲਾਜ ਲਾਜ ਪੱਤ ਰੱਖੀ।
ਇੱਜ਼ਤ ਪੱਤ ਰੱਖੀ। ਹਾਂ।
ਧੀ ਧਿਆਣੀ ਆ ਦੇਣਾ ਤੇ ਪੈਣਾ ਹੀ।
ਹਾਂ।
ਨਹੀਂ ਤੇ ਕੱਲ ਕੱਲ ਨੂੰ ਕੁੜਮਾ ਚਾਹੀ ਗੱਲਾਂ ਨਹੀਂ ਹੋਣੀਆਂ
ਹੋਣੀਆਂ ਏ।
ਦੀਦੀ ਓਦਾਂ ਭਾਵੇਂ ਤੂੰ ਕਹੇ ਕੁੜੀ ਭੂਏ ਬੜੀ ਚੜਾਈ ਇਹਨੇ।
ਹਮ, ਬੜੀ ਚੜਾਈ ਆ ਸਹੀ ਗੱਲ ਏ।
ਇਸ
ਉਹ ਐਵੇਂ ਪ- ਪ- ਪਤਾ ਕੀ ਗੱਲ ਆ ਕ- ਕ- ਕੱਲੀ ਕੱਲੀ ਧੀ ਇਹ ਇਹਨੇ ਵੀ ਚੱਲ ਕੋ- ਕੋ- ਕੋਈ ਗੱਲ ਨਹੀਂ ਆ। ਅਸੀਂ ਨਹੀਂ ਵੇਖਣਾ ਕਿੰਨੇ ਵੇਖਣਾ ਇਹਨੂੰ।
ਸਹੀ
ਅਸੀਂ ਤਾਂ ਟ- ਤਾਂ ਲਾਡ ਪਿਆਰ ਕਰਦੇ ਆ।
ਇਹ ਤੇ ਗੱਲ ਤੇਰੀ ਸਹੀ ਹੈ
ਮੈਂ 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 ਤੇ ਆਪਣਾ ਲ- ਲ- ਇਲਾਜ ਕਰਾਉਣਾ ਸੀ।
ਆਹੋ ਉਹ ਤਾਂ ਪਤਾ ਹੀ ਆ।
ਮੈਂ ਚੱਲ ਮੈਂ ਆਪਣਾ ਮੂੰਹ ਮੂੰਹ ਦਾ ਇਲਾਜ ਕ- ਕਰਾਉਣਾ ਹੈ।
ਹਾਂ।
ਕਹਿੰਦੇ ਬ- ਬਾਈ ਕੁ ਹਜ਼ਾਰ ਰੁਪਏ ਲੱਗਣਾ ਹੈ।
ਉਹ ਏਸੀ ਵੇਚ ਕੇ ਤੂੰ ਇਲਾਜ ਕਰਾ ਲੈ ਰਹਿਣ ਦੇ ਪਰਾਂ ਇਹਨਾਂ ਨੂੰ ਏਸੀ।
ਨਾ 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 ਇਹਨਾਂ ਚੱਲ ਕੋ- ਕੋਈ ਨਹੀਂ ਹੋਰ ਸਾਲ ਰੋਕ ਕੇ ਕਰਾਉਣਾ ਫਿਰ। ਥੋੜੀ ਬਹੁਤ ਵਾਟ ਸਾਫ ਤੇ ਹੋਊਗੀ ਹੋਊਗੀ।
ਹੋਰ।
ਚਲੋ ਕੋਈ ਨਹੀਂ
ਅਸੀਂ ਤੈਨੂੰ ਗਾਉਣ ਵਾਲਿਆਂ ਵਿੱਚ ਘੱਲਣ ਨੂੰ ਸੋਚਣ ਦੇ ਵੀ ਆਵਾਜ਼ ਸਹੀ ਕਰਾ ਕੇ ਗਾਉਣ ਵਾਲਿਆਂ ਚ ਘੱਲ ਦਈਏ।
ਮੈਨੂੰ ਗੋਂਦ ਤੋਂ ਚ- ਚ- ਚੇਤਾ ਆਇਆ ਸੱਚ।
ਹੂੰ।
ਸ- ਸੱਭਿਆਚਾਰ ਵਾਲੇ ਮੈਨੂੰ ਆਂਦੇ ਵੀ ਤੂੰ- ਤੂੰ ਆ ਸਾਡੇ ਕੋ ਤੇਰੀ ਐਕਟਿੰਗ ਬੜੀ ਤੇਰੀ।
ਅੱਛਾ। ਅੱਛਾ।
ਤੂੰ ਨਾ ਸਪੀਚ ਦਿਆ ਕਰ ਉੱਥੇ।
ਹੂੰ
ਮੈਂ ਸਪੀਚ ਮੈਂ ਕੀ ਦੇਣੀ ਜਿਹੜੇ ਪ- ਪ- ਪਰੌਣੇ ਨੇ ਪਕੌੜੇ ਖਾਣੇ ਆ ਨਾ ਉਹਨਾਂ ਦੇ ਵੈਸੇ ਹਾਸਾ ਹਾਸਾ ਤੇ ਮੂੰਹ ਤੋਂ ਬਾਹਰ ਆਏ ਨਹੀਂ
ਹੂੰ। ਆ ਜਾਣਾ ਬਸ
ਹੈ ਰਾਜੂ ਵੇ ਰਾਜੂ ਮੈਂ ਸੁਣਿਆ ਤੂੰ ਭੰਗੜਾ ਬੜਾ ਸੋਹਣਾ ਪਾ ਲੈਂਦਾ ਥੋੜਾ ਜਿਹਾ ਉਹਨੂੰ ਪਾ ਕੇ ਵਿਖਾ ਦੇ ਹਾਂ ਪਾ ਕੇ ਵਿਖਾਈ
ਨਹੀਂ ਭੰਗੜਾ ਪ- ਤੇ ਪਾ ਲੈਂਦਾ ਮੈਂ ਭੰਗੜਾ
ਪਾ ਕੇ
ਮਾੜਾ ਜਿਹਾ
ਭੰਗੜੇ ਭੰਗੜੇ ਦੇ ਵਿੱਚ ਤੇ ਮੈਂ ਨਾ ਮ- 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 ਮੈਂ
ਵਿਖਾ ਦੇ ਫਿਰ
ਨੀ ਆ ਮਾੜੀ ਜਿਹੀ ਗਾਣਾ ਲਾਈ ਹੈ ਕੋਈ ਚੱਜ ਦਾ ਵੇਖੀ ਕਿਤੇ ਭੰਗੜਾ।
ਵੱਟ ਕੱਢ ਦਿੰਨਾ ਵੱਟ ਕੱਢ ਦਿੰਨਾ ਮੈਂ ਭੰਗੜੇ ਦੇ। ਨਹੀਂ ਨਹੀਂ ਭ- ਭ- ਭੰਗੜਾ ਨੀ, ਇੱਥੇ ਨਹੀਂ ਪਾਉਣਾ। ਵਿਆਹ ਸ਼ਾਦੀ ਸੋਹਣਾ ਲੱਗਦਾ ਉਹ
ਤੂੰ ਮਾੜਾ ਜਿਹਾ ਸਟੈਪ ਕਰਕੇ ਵਿਖਾ ਦੇ ਵੀ ਭਲਾ ਪਾਉਣਾ
ਹਾਂ ਮਾੜਾ ਵੀ ਕਿੱਦਾਂ ਉਹ
ਨਾ ਯਾਰ
ਵੀ ਆ
ਪਾਉਣਾ ਹੁੰਨਾ ਨਾ ਤੂੰ ਮਾੜਾ ਜਿਹਾ ਹੀ
ਨਾ ਨਾ ਉਹ ਪ- ਪ- ਪਾਉਂਦੇ ਹੁੰਦੇ ਆ ਜਦੋਂ ਮੂਡ ਹੋਵੇ ਨਾ ਫੇਰ ਫੇਰ ਭੈਣ ਚੰਗਾ ਲੱਗਦਾ ਹੈ।
ਹੁਣ ਏਸੀ ਦਾ ਤੇ ਉਹਨੂੰ ਵਿਚਾਰੇ ਨੂੰ ਵੇਰਵਾ ਲੱਗ ਗਿਆ।
ਅੱਗੇ ਏਸੀ ਦਾ ਸਦਮਾ ਲੱਗਾ ਹੈ ਹਾਂ
ਏਸੀ ਦੇ ਗਮ ਵਿੱਚ ਭੰਗੜੇ ਪਾਵੇ ਉਹ।
ਹੁਣ ਪੁੱਤ ਵੇਖ ਤੂੰ ਇੰਨਾ ਕੰਮ ਕਰਦਾ ਲੱਕੜ ਦਾ ਤੇਰੀ 7-800 900 ਦਿਹਾੜੀ ਆ ਤੇ ਜੇ ਤੂੰ ਕਰ ਦੇਂਗਾ ਤੇ ਫਿਰ ਆਖਰ ਵੀ ਨਹੀਂ ਆਉਣ ਲੱਗਾ।
ਹੂੰ।
ਕਰਨਾ ਤੇ ਪੈਣਾ ਹੀ। ਹੁਣ ਜਦੋਂ ਕਹਿ ਗਈ ਆ ਨਾ
ਨਹੀਂ ਇੱਕ ਤੇ ਆ ਤੇਰਾ ਜਿਹੜਾ ਨਾ ਕਰਨਾ ਪੈਣਾ ਕਰਨਾ ਪੈਣਾ ਕਰਨਾ ਪੈਣਾ ਨਾ ਇਹ ਜਿਹੜਾ ਨਾ ਤੇਰਾ ਇਹਨੇ ਸਾਨੂੰ ਕਰਜ਼ੇ ਥੱਲੇ ਲਾ ਦੇਣਾ ਹੀ।
ਕਰਨਾ ਹੀ ਲੈ ਬੈਠਾ ਏ।
ਆਹੋ।
ਇਹ ਹਰ ਵਾਰ ਇਦਾਂ ਕਹਿੰਦੀ ਏ। ਕਰਨਾ ਪੈਣਾ ਕਰਨਾ ਪੈਣਾ।
ਤੇ ਨੱਕ ਲਾਉਣੇ ਪੈਂਦੇ ਹੁੰਦੇ ਆ ਹਾਂ।
ਤੇ ਨੱਕ ਵੱਢ ਕੇ ਦੇ ਉਹਨੇ ਫਿਰ।
ਤੂੰ ਆਪਣੀ ਚਾਚੀ ਦੇ ਗਿਆ ਫਿਰ ਹਾਂ।
ਉਹ ਨੱਕ ਨ- ਨਾਲੋਂ ਲਾ ਕੇ ਦੇ ਉਹਨੇ ਉਹਨਾਂ ਨੂੰ।
ਦੇ ਆਉਨੇ ਆ ਹੁਣ ਉੱਥੇ
ਆਹੋ
ਉਹਨਾਂ ਨੂੰ ਕਹੋ
ਅਗਲੇ ਬੰਨੇ ਫਿਰ ਇੱਥੇ ਨੱਕ ਵੜਾ ਕੇ ਆ ਜਿਓ।
ਮੈਂ ਕਹਿ ਕਹਿ ਕਹਿੰਦੀ ਤੇ ਨੱਕ ਪੱਕਾ ਵੱਢ ਕੇ ਦੇ ਦਿੰਦੇ ਆ।
ਆਹ
ਨਾ ਰਹੂਗਾ ਨੱਕ ਤੇ ਨਾ ਰਹੂ ਸ਼ਰਮ।
ਆ ਆ ਆਪੇ ਫੜ ਕੇ ਤੇ ਲ- ਲ- ਲਾ ਲਿਆ ਕਰੂ ਨੱਕ ਕੱਲਾ ਵਾ
ਹਾਂ ਤੁਹਾਨੂੰ ਫਿਰ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਜਿੱਥੇ ਲਾਉਣੇ ਨੱਕ ਉੱਥੇ ਲਾਉਣੇ ਪੈਂਦੇ ਹੁੰਦੇ।
ਆਹੋ
ਚਾ ਕੋਈ ਜੋ ਮ- ਮਾਰੇ ਕਰੂ ਚੰਗਾ ਕਰੂਗਾ ਕੋਈ ਨਹੀਂ
ਚੱਲ ਮੇਰੀ ਗੱਲ ਸੁਣੋ ਤੂੰ ਨਿੰਮਕੇ ਦੀ ਇੱਕ ਬੋਤਲ ਲਿਆ ਇਹਨੂੰ ਮਾਸਾ ਪਿਆਈਏ ਘਬਰਾਹਟ ਹੋਣ ਡਈ ਆ ਉਹ ਜਾਈ
ਵਾਕਈ।
ਆ ਮੈਂ ਲਿਮਕਾ ਗਲਾਸ ਚ ਪਾ ਕੇ ਲਿਆਉਣਾ ਮੈਂ।
ਹਾਏ ਨੀ ਭੈਣਾ ਨੀ ਆ ਤੇ ਇੱਕ ਹੋਰ ਟੈਨਸ਼ਨ ਮੈਨੂੰ ਪੈ ਗਈ ਊ।
ਕਾਹਦੀ ਭੈਣੇ?
ਏਸੀ ਦੀ ਉਹ ਵੀ ਤੁਹਾਡੇ ਪੱਲੇ ਅੱਧਾ ਖਰਚਾ ਪਾ ਦੇਣਾ ਵਾ।
ਹੂੰ।
ਮੈਂ ਤੇ ਨਾਨਕਿਆਂ ਚ ਕੀ ਆਂਦੇ ਤੇ ਆ ਕੇ ਮੈਂ ਤੇ ਕਿਤੇ ਵਿੱਤੇ ਮੁੱਲ ਲੱਲੀ ਮਾਮੀ ਬਣ ਕੇ ਹੀ ਮੈਂ।
ਦੱਸ ਹੁਣ।
ਹੋਰ?
ਉਹ ਪਾ ਲਿਆਏ ਲਿਮਕਾ ਪੀਲਾ ਫਿਰ। ਉਧਰ ਮਾਰ ਜਿਆ।
ਮੈਨੂੰ ਪਤਾ ਹੁੰਦਾ ਵੀ ਮਾਮੀਆਂ ਬਣ ਕੇ ਆਹ ਕੁਛ ਝੰਜਟ ਕਰਨੇ ਪੈਂਦੇ ਮੈਂ ਮਾਮੀ ਬਣਨਾ ਹੀ ਨਹੀਂ ਸੀ।
ਮ- ਮਾੜਾ ਕ- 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 ਕਾਲਾ ਲੂਣ ਪ- ਪ- ਪਾਇਆ ਈ।
ਅੱਛਾ।
ਆ ਚਾਚੀ ਹੁਣ ਪੀ ਪੀ- ਪੀ ਲਈ।
ਹਾਏ ਵੇ ਪੁੱਤ ਤੇਰਾ ਭਲਾ ਹੀ ਹੋਵੇ ਹਾਏ ਇੱਕ ਏਸੀ ਮੈਨੂੰ ਵੀ ਲਵਾ ਦੀ ਆਉਂਦੀਆਂ ਗਰਮੀਆਂ 'ਚ।
ਹਾਂ ਉਹ ਛੱਡ ਏਸੀ ਦਾ ਸਿਆਪਾ ਆਪਾਂ ਨੂੰ ਪੱਖੇ ਹੀ ਚ- ਚੰਗੇ ਆ। ਐਵੇਂ ਫਾਲਤੂ ਦੇ ਖਰਚੇ ਵਾਧੂ ਦੇ। ਇੰਨੇ ਨਹੀਂ ਖਰਚੇ ਕਰਨੇ ਚਾਹੀਦੇ।
ਹਾਂ ਠੰਡ ਹੀ ਪੈ ਗਈ ਉਹ
ਮੈਂ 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 ਤੇ 20 ਰੁਪਏ ਲਿਮਕਾ ਲੈਂਦੀ ਮੇਰਾ ਤੇ ਦਿਲ ਹੋ ਹੋਰ ਘਟ ਗਿਆ ਈ। 27000 ਚੋਂ 20 ਰੁਪਏ ਘਟ ਗਏ ਈ।
ਹਾਂ ਉਦਾਂ ਮੈਂ ਬਾ ਨਹੀਂ ਮੈਂ ਦੇ ਦੂੰ ਹੁੰਦਾ ਤੇਰਾ ਚਾਚਾ ਰਾਤ ਨੂੰ ਤੇ ਮੈਂ ਦੇ ਦੂੰਗੀ ਤੈਨੂੰ।
ਤੂੰ ਕਿਹੜੇ ਮੈਨੂੰ ਦੇਣੇ ਆ? ਚਾਚਾ ਚਾਚਾ ਤੇ ਤੈਨੂੰ ਵੀ ਕੰਜੂਸ।
ਕੀ ਕਰਾਂ ਵੇ ਕੀ ਕਰਾਂ?
ਉਧਰ ਰੁਪਈਏ ਨਹੀਂ ਕਰਕੇ ਕੱਢ ਕੇ ਖੁਸ਼।
ਬੜਾ ਸ਼
ਹਾਏ ਇਦਾਂ ਦੀਆਂ ਗੱਲਾਂ ਨਾ ਕਰ ਮੈਨੂੰ ਸਗੋਂ ਮੇਰਾ ਬੀਪੀ ਲੋ ਹੁੰਦਾ ਈ
ਬੜਾ ਸ਼ੈਤਾਨ ਹੀ ਪਰਸੋਂ ਦੀ ਗੱਲ ਸੁਣ ਲੈ ਚਾਚੀ ਮੇਰੀ। ਮ- ਮੈਂ ਨਾ ਮੂੰਹ ਪਾਰਕ ਲੱਗੇ ਉਹਨੇ ਕੰਮ ਤੇ।
ਅੱਛਾ।
ਉਥੇ ਖਲੋਤਾ ਸੀ ਚਾਚਾ।
ਹੂੰ।
ਹੈਂ? ਪਹਿਲਾਂ ਕਰਾਇਆ ਨ- ਨਾਰਾਂ ਦਾ ਜੂਸ।
ਅੱਛਾ।
ਜੱਗ ਪੀ ਗਿਆ।
ਅੱਛਾ।
ਹੈਂ? ਫੇਰ ਅੱਜ ਜਣਕ ਨੀ ਖੰਡ ਵਾਲੇ।
ਹਾਂ।
ਉਹ ਕੋ ਮੈਂ ਪਾਪੜੀ ਚਾਟ ਖਾਣ ਗਿਆ ਮੈਂ ਮੈਂ ਕਿਹਾ ਜਾ ਖਾ ਲੈਂਦੇ ਕੋਈ ਗੱਲ ਨਹੀਂ ਉਥੇ ਭੈਣਾ ਦੋ ਬਰਗਰ ਵੀ ਖਾ ਗਿਆ।
ਅੱਛਾ। ਹੂੰ ਹਾਏ ਨੀ ਕੁੱਤਿਆਂ ਦਾ ਨੀ ਕੁੱਤਿਆਂ ਦਾ ਆਪ ਇੰਨਾ ਕੁਛ ਖਾ ਗਿਆ ਮੈਨੂੰ ਤਾਂ ਕੁਛ ਲਿਆ ਕੇ ਨਹੀਂ ਦਿੰਦਾ ਘਰ ਮੇਰੇ ਵਾਰੀ ਤੇ ਕਹਿ ਦਿੰਦਾ ਕੁਛ ਜੇਬ 'ਚ ਹੈਗਾ ਹੀ ਨਹੀਂ ਆ।
ਆਹ ਹੈ ਆਹ ਆਹ, ਮੈਂ ਤੇ ਉਧਰ ਰਹਿ ਗਿਆ ਤੇ ਮੈਂ ਕਿਹਾ
ਹੈ
ਹਾਏ ਹਾਏ ਹੁਣ ਤੂੰ
ਕਿੱਥੋਂ ਪੈਸੇ ਕੱਟੀ ਜਾਂਦਾ ਆ
ਨੀ ਅੱਜ ਆ ਲੈਂਦੇ
ਲੜਾਈ ਪਾ ਦੇਣੀ ਲੜਾਈ
ਹੈਂ
ਅੱਜ ਆ ਲੈਂਦੇ।
ਪਾਉਣੀ
ਨਹੀਂ ਲੜਾਈ ਕਾਹਦੀ ਪਾਉਣੀ ਹੈ ਨਾ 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 ਲੜਾਈ
ਹਾਂ
ਮੈਂ ਕਹਿੰਦਾ ਕਿਤੇ ਜੂਸ ਦਾ ਗਲਾਸ ਪਿਆ ਦੇ ਮੈਨੂੰ ਆਖੋ ਜੇਬ ਖਾਲੀ ਜੇਬ 'ਚ ਕੁਛ ਹੈ ਨਹੀਂ ਆ ਆ ਕਿਤੇ ਨਿਆਣਾ ਦਾ ਜੂਸ ਵੀ ਪੀ ਲਿਆ ਤੇ ਕਿਤੇ 버ਗਰ ਵੀ ਖਾ ਲਏ।
ਹੈਗਾ ਹੀ ਨਹੀਂ ਤੇ ਵੇਖ ਲਾ ਪੀ ਲਿਆ
ਮੇਰੇ ਜੋਗਾ ਕੁਛ ਵੀ ਨਹੀਂ ਹੈਗਾ ਇਹਦੇ ਕੋ ਆ ਲੈਂਦੇ
ਪੁੱਤ ਹੁਣ ਪੋਲਾ ਪੈ ਨੀ ਰਾਤ ਨੂੰ
ਉਹ ਨਹੀਂ ਪੈਂਦਾ ਪਵਾੜਾ ਚਾਚਾ ਜੀ ਤੂੰ ਮੇਰਾ ਨਾਂ ਨਾ ਨਾ ਲਈ।
ਇਹਨੂੰ ਜਰਾ।
ਤੂੰ ਵੈਸੇ ਪ- ਪਤਾ ਕੀ ਕਹੀਂ ਕਹੀਂ ਮੈਨੂੰ ਜੂ- ਜੂਸ ਲਿਆ ਕੇ ਦੋ ਨਾਰਾਂ ਦਾ। ਫਿਰ ਇਹ ਕੀ ਭਲਾ ਕੀ ਜਾਂਦਾ ਵਾ।
ਆਹੋ।
ਕਾਹ ਕਹੂੰਗੀ ਏਦਾਂ ਹੀ ਤੇਰੀ ਗੱਲ ਖੁਣ ਮੈਂ ਏਦਾਂ ਹੀ ਕਹੂੰਗੀ ਇਹਨੂੰ।
ਆਹੋ ਹਾਂ ਏਦਾਂ ਕਹੀਂ ਤੇ ਨਾਲ ਨਾਲ ਨਾ ਕੁ- ਕੁ- ਕੁੜੀ ਨੂੰ ਕਹੀਂ ਛੋਟੀ ਨੂੰ ਉਹਨੂੰ ਕਿ ਤੂੰ ਤੂੰ ਵੀ ਪਾਪਾ ਨੂੰ ਕਹੀਂ ਮੈਨੂੰ 버ਗਰ ਵੀ ਲਿਆ ਕੇ ਦੋ। ਉਹਨੂੰ ਆਪੇ ਸੋਚ ਜਾਣੀ ਆ।
ਹਾਂ।
ਇਹ ਕਿਤੇ ਪਤਾ ਲੱਗ ਗਿਆ ਵਾ
ਵੀ ਇਹਨਾਂ ਨੂੰ ਪਤਾ ਲੱਗ ਗਿਆ ਆ
ਏਦਾਂ ਹੀ ਕਹੂੰਗੀ ਏਦਾਂ ਹੀ ਕਹੂੰਗੀ।
ਆ ਆਪੇ ਲਿਆ ਕੇ ਦਊਗਾ।
ਚੱਲ ਇਹ ਗੱਲ ਛੱਡ ਹੁਣ ਇਹ ਸਲਾਹ ਕਰੋ ਵੀ ਦੇਣਾ ਲੈਣਾ ਕੀ ਜੇ ਵਿਆਹ 'ਚ?
ਵਿਆਹ 'ਚ ਕੀ ਦੇਣਾ ਲੈਣਾ?
ਹੁਣ ਤੂੰ ਕੱਲਾ ਕੱਲਾ ਕਰ ਸਕਦਾ ਏਸੀ ਦਾ ਅਹ, ਕੰਮ ਕਿਉਂਕਿ ਇਹ ਹੁਣ
ਉਹ ਤੇ ਫਿਰ ਕਰਨਾ ਹੀ ਪੈਣਾ ਹੁਣ ਤੇ।
ਮੇਰੇ ਤੇ ਮੇਰੇ ਤੇ ਹੱਥ ਖੜੇ ਜੇ। ਮੇਰੇ ਕੋ ਏਸੀ ਉਸੀ ਮੇਰੇ ਕੋ ਨਹੀਂ ਜੇ ਦਿੱਤਾ ਜਾਣਾ ਮੇਰੇ ਹੱਥ ਖੜੇ। ਮੈਂ ਤੇ ਆਹ ਨਿੱਕਾ ਮੋਟਾ ਹੀ ਖਰਚਾ ਕਰ ਸਕਦੀ।
ਚੱਲ ਐ ਐ ਕਰੀ ਤੂੰ ਤੂੰ ਸਿਲਾਈ ਮਸ਼ੀਨ ਜਿਹੜੀ।
ਹਾਏ ਸਿਲਾਈ ਮਸ਼ੀਨ ਵੀ ਮੰਨਿਆ ਵਾ।
ਆਹ।
ਹਾਏ ਲੈ।
ਭੈਣਾ ਇਹ ਤੇ ਬਾਹਰ ਪਤਾ ਨੀ ਕੀ ਕਰ ਰਿਹਾ ਇਹ ਗੋਲ ਮੋਲ।
ਉਹ ਉਹ ਕਹਿੰਦੀ ਮੈਨੂੰ।
ਹੋਰ ਵੀ ਕੁਛ ਦੱਸ ਦੇ ਹੁਣੇ ਹੀ ਦੱਸ ਦੇ।
ਤੇ ਇੱਕ ਇ- ਇੱਕ ਛ- ਸਿਲਾਈ ਮਸ਼ੀਨ ਤੇ ਕਹਿੰਦੀ ਮੈਨੂੰ ਵ- ਵੱਡੀ ਫਰਿੱਜ ਲੈ ਕੇ ਦਿਓ ਜਿਹੜੇ ਜਿਹੜੇ ਡਬਲ ਡੋਰ ਹੁੰਦੇ ਆ।
ਹੂੰ ਲੈ।
ਲੈ ਲਾ ਹਾਏ ਰੱਬਾ
ਆਏ ਆਏ ਹੁਣ ਨਹੀਂ ਮੈਂ ਕੁਛ ਦੇ ਸਕਦੀ। ਆਏ ਬਸ।
ਹਾਏ ਹਾਏ ਸਿਆਪਾ ਪੈ ਗਿਆ ਈ
ਆਏ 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 ਇੰਨਾ ਕੁਛ। ਆਏ।
ਮਾਣਾ ਹੌਸਲਾ ਰੱਖ ਕੋਈ ਨਹੀਂ ਕੋਈ ਗੱਲ ਨਹੀਂ ਆ ਕਰ ਲਾਂਗੇ।
ਹਾਂ। ਨਾ ਭੈਣਾ। ਆਏ
ਨਹੀਂ ਤੂੰ ਪਹਿਲੋਂ ਹੀ ਨਾ ਮਰਦੀ ਜਾ।
ਹਾਂ, ਆਏ ਨੀ ਵੱਡੀ ਮਸ਼ੀਨ ਉਹ ਕੀ ਵੱਡੀ ਫਰਿੱਜ।
ਡਬਲ ਡੋਰ।
ਆਹੋ। ਨੀ ਮਸ਼ੀਨ ਨੀ ਏਸੀ ਇੰਨਾ ਕੁਛ ਤੇ ਮੇਰੇ ਆਪਣੇ ਘਰ ਨਹੀਂ ਹੈਗਾ ਜਿੰਨਾ ਮੈਂ ਇਹਨਾਂ ਨੂੰ ਦੇ ਦੂੰਗੀ।
ਹਾਂ, ਤਾਂ ਤੇ ਉੱਠ ਜਾ ਹੂੰ
ਚਾਚੀ ਸਿਮ ਸਿਮਨ ਨੂੰ ਚਾਹੀਦੀ ਨਾ ਇੰਨੀ ਗੱਲ ਸੋਚਣੀ।
ਤੇ ਤੂੰ ਵੀ ਪੁੱਤ ਸੋਚ।
ਤੇ ਤੇ ਹੁਣ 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 ਉਹਨੇ ਆਪਣੇ ਕੁੜਮਾਂ ਵਿੱਚ ਕਹਿਤਾ ਤੇ ਮੈਂ ਕੀ ਉੱਥੇ ਕਰਾਂ?
ਤੂੰ ਵੀ ਸੋਚ ਨਾ ਕੁਝ।
ਦੱਸ।
ਤੂੰ ਦੱਸ ਤੂੰ
ਤੂੰ ਨਾ ਬਸ ਕੜਾ ਕੜਾ ਹੀ ਕਰ ਛੱਡਿਆ ਕਰ ਤੂੰ ਕੋਈ ਦਿਮਾਗ ਤੋਂ ਨਾ ਸੋਚਿਆ ਕਰ।
ਤੇ ਤਰਾ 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 ਮੈਂ ਤੇ ਤ- ਤਰਾ ਤਰਾ ਤੇ ਮੇਰੀ ਮਾਰੀ ਨੂੰ ਕਰਦਾ ਹੈ ਜਾਣ ਬੁੱਝ ਕੇ ਕਰਦਾ ਮੈਂ
ਉਹ ਨਾ ਮੇਰੇ ਗੱਲ ਤੇਰੇ ਜਿੰਨਾ ਚਿਰ ਤੇਰੇ ਮੂੰਹ ਚੋਂ ਨਾ ਨਿਕਲਣੀ ਹੁੰਦੀ ਨਾ ਉਹਨਾਂ ਚਿਰ ਤੇਰੇ ਕੋਲ ਗੱਲ ਕਰਾ ਕੇ ਹਾਂ ਕਰਾ ਜਾਂਦੇ ਹੀ।
ਹਾਂ
ਉਹ ਹੀ ਨਾ।
ਗੱਲ ਕਰਕੇ ਤੇ ਤੁਰ ਜਾਂਦੀ ਆ ਤੇ ਤੇਰੇ ਮੂੰਹ ਚੋਂ ਨਾ ਨਿਕਲਦੀ ਨਹੀਂ ਤਰ੍ਹਾਂ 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 ਹੀ ਰਹਿ ਜਾਂਦੀ ਆ।
ਆ ਆ ਆ ਆ ਤਰ੍ਹਾਂ ਤਰ੍ਹਾਂ ਹੀ ਕਰਦਾ ਰਹਿਣਾ
ਉਹ
ਤੇ ਉਹਨਾਂ ਚਿਰ ਨੂੰ
ਮੈਂ
ਇਹੋ ਤੇਰਾ ਤੇਰੇ ਫਾਇਦਾ ਚੁੱਕ ਕੇ ਲੈ ਜਾਂਦੀਆਂ
ਅਗਲੇ
ਆ
ਉਹ।
ਹਾਂ।
ਕਿੱਡੀ
ਤੇ ਬਸ
ਬੜਾ ਦੁਖੀ ਮੈਂ ਤੇ ਮੈਂ ਕੀ ਕਰਾਂ ਮੈਨੂੰ ਤੇ ਸਮਝ ਨਹੀਂ ਆਉਂਦੀ।
ਚਲਾਕ ਹੀ ਸਿਮਰ।
ਚਲੋ ਹੁਣ ਫਿਰ ਕੀ ਕਰਨਾ ਪੁੱਤ?
ਹਾਲੇ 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 ਗ- ਗੱਲ ਇੱਥੇ ਨਹੀਂ ਇੱਥੇ ਮੈਂ ਨਾ ਟਾੜਾ ਹੈ।
ਹੋਰ ਨਾ ਕੁਛ ਬੋਲੀ ਹੋਰ ਨਾ ਕੁਛ ਬੋਲੀ।
ਗੱਲ ਇੱਥੇ ਮੈਂ ਨਾ ਟਾਟੀ ਹੈ। ਮੈਂ ਨਹੀਂ ਹੁਣ ਨਹੀਂ ਸਾਡੇ ਢੋਣਾ ਇੰਨਾ ਉੱਠ ਜਿ- ਜਿੰਨਾ ਤੂੰ ਕਿਹਾ ਕੱਟ ਰਹੀ ਮੈਂ ਨਾ।
ਹਾਂ ਨਾ ਟੱਟਤੀ ਹਿੰਟੂ ਚੱਲ
ਮੈਨੂੰ ਆਂਦੀ ਬੈੱਡ ਮੜਾ ਲਈ ਦੇ। ਮੈਂ ਮੇਰੇ ਤੋਂ ਨੀ ਦਿੱਤੀ ਜਾਣੀ। ਮੈਂ ਕਰ ਆਇਆ ਨਾ।
ਨਹੀਂ ਸਾਰਾ ਦਾਜ ਦਾ ਹੀ ਖਰਚਾ ਸਾਨੂੰ ਪਾਉਂਦਾ ਆ।
ਹਾਂ ਨਾ ਇਹ
ਇੱਕ ਇੱਕ ਕਰਕੇ ਉਹ ਨਾ ਦਾਜ ਨਾਨਕਿਆਂ ਦੇ ਸਿਰੋਂ ਸਾਰਾ ਕੁਝ ਲੈਂਦਾ ਆ ਏਸੀ ਫਰਿੱਜ ਆ ਮਸ਼ੀਨ
ਅਹ, ਇੰਨਾ ਟੁੱਟ ਜੀ ਟੁੱਟਣਾ ਆ
ਸਾਡੇ ਸਾਹਮਣੇ ਨਿਊ ਬਾਸਰੀ ਤੇ ਭਰਾ ਦੇ ਸਾਹਮਣੇ ਬਾਸਰੀ ਓ ਭਤੀਜੇ ਦੇ ਸਾਹਮਣੇ ਵੀ ਇਹਨੇ ਤੇ ਆ ਹੀ ਜਾਣਾ ਤੇ ਭਤੀਜੇ ਨੂੰ ਤੇ ਸ਼ਰਮ ਹੋਣੀ ਆ ਭੂਆ ਦੀ ਆਹੋ ਆਹ
ਹੈ ਭਤੀਜੇ ਦੇ। ਆਹੋ। ਨੀ ਉਹ ਦਿਲ ਦਾ ਚੰਗਾ ਬੜਾ ਨਾ ਵਿਚਾਰਾ ਉਹਨੂੰ ਪਤਾ ਵੀ ਹਾਂ ਕਰ ਦਿੰਦਾ ਨਾ ਨਹੀਂ ਕਰਦਾ ਮੂੰਹ ਦਾ ਭਾਵੇਂ ਜਿੱਦਾਂ ਮਰਜ਼ੀ ਦਿਲ ਦਾ ਵਿਚਾਰਾ ਬੜਾ ਚੰਗਾ ਵਾ ਆ ਵੇਖਾ ਮੈਨੂੰ ਬਲੱਡ ਮੇਰਾ ਬੀਪੀ ਲੋ ਵਿਚਾਰਾ ਭੱਜਾ ਹੀ ਗਿਆ ਦੁਕਾਨ ਤੇ ਲਿਮਕਾ ਲੈਣ ਕੋਈ ਹੋਰ ਹੁੰਦਾ ਇਹਦਾ ਚਾਚਾ ਹੁੰਦਾ ਤੇ ਉਹਨੇ ਮੈਨੂੰ ਘੁੱਟ ਨਹੀਂ ਲਿਆ ਕੇ ਦੇਣੀ ਕੱਲਾ ਜੂਸ ਪੀ ਜਾਂਦਾ ਉੱਥੇ
ਹਾਂ। ਹਾਂ। ਲੈ ਕੇ ਆਇਆ। ਵਾ ਉਹ ਇਹੋ ਹੀ ਆ ਉਹ ਮੈਨੂੰ ਕੀ ਜਾਂਦਾ।
ਚੱਲ ਚਾਚੀ ਤੂੰ ਛੱਡ ਕੋਈ ਗੱਲ ਨਹੀਂ ਫੇਰ ਵੇਖੀ ਜਾਊ ਆ।
ਤੂੰ ਆ ਲੈਂਦੇ ਜੂਸ ਦਾ ਜੱਗ ਕਢਾਉਣਾ ਉਹਦੇ ਕੋਲੋਂ ਮੈਂ।